ਹਾਂਜੀ ਸਰ, ਅੱਜ ਗੁਰੂ ਘਰ ਪੁੱਜੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਹੋਈ ਹੈ ਜੀ। ਆਫਟਰ ਮੈਰਿਜ ਅਸੀਂ ਅੱਜ ਗੁਰਦੁਆਰਾ ਆਏ ਹਾਂ ਅਤੇ ਬਹੁਤ ਵਧੀਆ ਲੱਗ ਰਿਹਾ ਆ। ਮੱਥਾ ਟੇਕਣ ਆਏ ਹਾਂ ਅਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਅਤੇ ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਵਿਆਹ ਦੀ ਜਿਹੜੀ ਸ਼ੁਰੂਆਤ, ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਹੋ, ਅਰਦਾਸ ਬੇਨਤੀ ਕਰੋਗੇ, ਕੀ ਅਰਦਾਸ ਬੇਨਤੀ ਲੈ ਕੇ ਆਏ ਹੋ ਅੱਜ?
ਬਿਲਕੁਲ ਜੀ, ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਅੱਜ ਬੇਨਤੀ ਕਰਾਂਗੇ। ਜੋ ਅੱਗੇ ਆਉਣ ਵਾਲੀ ਜੋ ਹਾਕੀ ਆ, ਜੋ ਓਲੰਪਿਕ ਆ ਰਹੀ ਆ, ਵਰਲਡ ਕੱਪ ਆ ਰਹੀ ਆ, ਜਿਹੜਾ ਸਾਡਾ ਆਪਣਾ ਫਿਊਚਰ ਆ ਉਹਦੇ ਬਾਰੇ ਅੱਜ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ।
ਦੋਵੇਂ ਸਪੋਰਟਸਮੈਨ ਹੋ ਔਰ ਖਿਡਾਰੀ ਹੋ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ, ਗੱਲਾਂ ਬਾਤਾਂ ਨੇ, ਉਹ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਗੇਮ ਨੂੰ ਇੰਪਰੂਵਮੈਂਟ ਵਾਸਤੇ?
ਬਿਲਕੁਲ ਜੀ, ਜੀ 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 ਬਿਲਕੁਲ, ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਆ ਅਤੇ ਅੱਗੇ ਵੀ ਇੱਦਾਂ ਰਹੇਗੀ।
ਫਿਲਹਾਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ? ਕੀ ਤਿਆਰੀਆਂ ਕੀਤੀਆਂ ਹੋਈਆਂ ਨੇ, ਤਿਆਰੀ ਕਿਵੇਂ ਚੱਲ ਰਹੀ ਹੈ?
ਬਿਲਕੁਲ, ਬਹੁਤ ਵਧੀਆ ਚੱਲ ਰਹੀ ਆ ਜੀ। ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਅਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ। ਨੈਕਸਟ ਈਅਰ ਵਰਲਡ ਕੱਪ ਆ, then Olympic ਆ ਅਤੇ ਉਸ 'ਤੇ ਫੋਕਸ ਰਹੇਗਾ ਜੀ।
ਠੀਕ ਹੈ।
Thank you ਜੀ।
ਕਰ ਲਓ।
ਚਲੀਏ।
ਥੋੜੀ ਥੋੜੀ ਆਪਣਾ ਨਾਮ ਦੱਸ।
ਉਦਿਤਾ ਦੁਹਨ।
ਮੈਮ, ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ ਅਰਦਾਸ ਬੇਨਤੀ ਕਰਨ ਵਾਸਤੇ ਵਿਆਹ ਤੋਂ ਬਾਅਦ, ਔਰ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ, ਕਿਵੇਂ ਦੀਆਂ ਗੇਮਸ ਹੋਣ ਵਾਲੀਆਂ ਨੇ, ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਜਿਸ ਵਿੱਚ ਗੇਮ ਬਾਰੇ ਗੱਲਾਂ ਹੁੰਦੀਆਂ ਹੋਣਗੀਆਂ।
ਹਾਂਜੀ, ਬਿਲਕੁਲ। ਅੱਜ ਦਰਬਾਰ ਸਾਹਿਬ ਆਏ ਹਾਂ ਆਪਾਂ ਤੇ ਵਿਆਹ ਤੋਂ ਬਾਅਦ, ਵਿਆਹ ਤੋਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਆ, ਮੱਥਾ ਟੇਕਣਾ ਆ ਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ 'ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਹੀ ਇੱਦਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਇੰਡੀਆ ਲਈ ਆਪਾਂ ਇੱਦਾਂ ਜਿੱਦਾਂ ਹੁਣ ਕੰਮ ਕਰ ਰਹੇ ਹਾਂ, ਅੱਗੇ ਵੀ ਇੱਦਾਂ ਹੀ ਚੱਲੂਗਾ। ਤੇ ਮੈਨੇਜਮੈਂਟ ਦਾ, ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ, ਉਹਦੇ ਨਾਲ ਤਾਂ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ welcome ਕੀਤਾ ਇੱਥੇ ਤੇ ਬਸ ਆਹੀ ਆ, ਅੱਗੇ ਵੀ ਇੱਦਾਂ ਹੀ ਚੱਲੇ।
ਸੋ ਯੂਥ ਵਾਸਤੇ ਕੀ ਮੈਸੇਜ ਹੈ, ਕਿਉਂਕਿ ਪੰਜਾਬ ਗਵਰਨਮੈਂਟ ਵੱਲੋਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਕਿ ਜੋ ਨੌਜਵਾਨ ਜੋ ਨੇ ਖੇਡਾਂ ਵੱਲ ਵਧਣ?
ਹਾਂਜੀ, ਬਿਲਕੁਲ, ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਅਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਕ ਕਰੋ ਕਿ ਉਹਨਾਂ ਨੂੰ ਗਰਾਊਂਡ 'ਤੇ ਭੇਜੋ ਔਰ ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ, ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ, ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਅਤੇ ਜੇ ਤੁਸੀਂ ਬੱਚਿਆਂ ਨੂੰ ਸਪੋਰਟ ਕਰੋਗੇ ਤਾਂ ਹੋਰ ਉਹ ਵਧੀਆ ਕਰੂਗੇ ਆਪਣੀ ਫੀਲਡ 'ਚ।
Thank you.
Thank you.
ਹਾਂਜੀ ਸਰ, ਅੱਜ ਗੁਰੂ ਘਰ ਪੁੱਜੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਹੋਈ ਹੈ ਜੀ। ਆਫਟਰ ਮੈਰਿਜ ਅਸੀਂ ਅੱਜ ਗੁਰਦੁਆਰਾ ਆਏ ਹਾਂ ਅਤੇ ਬਹੁਤ ਵਧੀਆ ਲੱਗ ਰਿਹਾ ਆ। ਮੱਥਾ ਟੇਕਣ ਆਏ ਹਾਂ ਅਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਅਤੇ ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਵਿਆਹ ਦੀ ਜਿਹੜੀ ਸ਼ੁਰੂਆਤ, ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਹੋ, ਅਰਦਾਸ ਬੇਨਤੀ ਕਰੋਗੇ, ਕੀ ਅਰਦਾਸ ਬੇਨਤੀ ਲੈ ਕੇ ਆਏ ਹੋ ਅੱਜ?
ਬਿਲਕੁਲ ਜੀ, ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਅੱਜ ਬੇਨਤੀ ਕਰਾਂਗੇ। ਜੋ ਅੱਗੇ ਆਉਣ ਵਾਲੀ ਜੋ ਹਾਕੀ ਆ, ਜੋ ਓਲੰਪਿਕ ਆ ਰਹੀ ਆ, ਵਰਲਡ ਕੱਪ ਆ ਰਹੀ ਆ, ਜਿਹੜਾ ਸਾਡਾ ਆਪਣਾ ਫਿਊਚਰ ਆ ਉਹਦੇ ਬਾਰੇ ਅੱਜ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ।
ਦੋਵੇਂ ਸਪੋਰਟਸਮੈਨ ਹੋ ਔਰ ਖਿਡਾਰੀ ਹੋ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ, ਗੱਲਾਂ ਬਾਤਾਂ ਨੇ, ਉਹ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਗੇਮ ਨੂੰ ਇੰਪਰੂਵਮੈਂਟ ਵਾਸਤੇ?
ਬਿਲਕੁਲ ਜੀ, ਜੀ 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 ਬਿਲਕੁਲ, ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਆ ਅਤੇ ਅੱਗੇ ਵੀ ਇੱਦਾਂ ਰਹੇਗੀ।
ਫਿਲਹਾਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ, ਕੀ ਤਿਆਰੀਆਂ ਕੀਤੀਆਂ ਹੋਈਆਂ ਨੇ, ਤਿਆਰੀ ਕਿਵੇਂ ਚੱਲ ਰਹੀ ਹੈ?
ਬਿਲਕੁਲ, ਬਹੁਤ ਹੀ ਚੱਲ ਰਹੀ ਹੈ ਜੀ। ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਅਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ। ਨੈਕਸਟ ਈਅਰ ਵਰਲਡ ਕੱਪ ਆ, then Olympic ਆ, ਅਤੇ ਉਸ 'ਤੇ ਫੋਕਸ ਰਹੇਗਾ ਜੀ।
ਠੀਕ ਹੈ, ਕਰ ਲਓ।
Thank you ਜੀ। ਚਲਿਏ।
ਮੈਮ, ਅੱਜ ਥੋੜੀ ਥੋੜੀ ਆਪਣਾ ਨਾਮ ਦੱਸ।
ਉਦਿਤਾ ਦੁਹਨ।
ਮੈਮ, ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ ਅਰਦਾਸ ਬੇਨਤੀ ਕਰਨ ਵਾਸਤੇ ਵਿਆਹ ਤੋਂ ਬਾਅਦ, ਔਰ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ, ਕਿਵੇਂ ਦੀਆਂ ਗੇਮਸ ਹੋਣ ਵਾਲੀਆਂ ਨੇ, ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਜਿਸ ਵਿੱਚ ਗੇਮ ਬਾਰੇ ਗੱਲਾਂ ਹੁੰਦੀਆਂ ਹੋਣਗੀਆਂ।
ਹਾਂਜੀ, ਬਿਲਕੁਲ। ਅੱਜ ਦਰਬਾਰ ਸਾਹਿਬ ਆਏ ਹਾਂ ਆਪਾਂ ਅਤੇ ਵਿਆਹ ਤੋਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ, ਮੱਥਾ ਟੇਕਣਾ ਆ ਅਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ 'ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਹੀ ਇੱਦਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਅਤੇ ਇੰਡੀਆ ਲਈ ਆਪਾਂ ਇੱਦਾਂ ਜਿੱਦਾਂ ਹੁਣ ਕੰਮ ਕਰ ਰਹੇ ਹਾਂ, ਅੱਗੇ ਵੀ ਇੱਦਾਂ ਹੀ ਚੱਲੂਗਾ। ਅਤੇ ਮੈਨੇਜਮੈਂਟ ਦਾ, ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ, ਉਹਦੇ ਨਾਲ ਤਾਂ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ welcome ਕੀਤਾ ਇੱਥੇ ਅਤੇ ਬਸ ਆਹੀ ਆ, ਅੱਗੇ ਵੀ ਇੱਦਾਂ ਹੀ ਚੱਲੇ।
ਸੋ ਯੂਥ ਵਾਸਤੇ ਕੀ ਮੈਸੇਜ ਹੈ, ਕਿਉਂਕਿ ਪੰਜਾਬ ਗਵਰਨਮੈਂਟ ਵੱਲੋਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਕਿ ਜੋ ਨੌਜਵਾਨ ਜੋ ਨੇ ਖੇਡਾਂ ਵੱਲ ਵਧਣ?
ਹਾਂਜੀ, ਬਿਲਕੁਲ, ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਅਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਕ ਕਰੋ ਕਿ ਉਹਨਾਂ ਨੂੰ ਗਰਾਊਂਡ 'ਤੇ ਭੇਜੋ ਔਰ ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ, ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ, ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਅਤੇ ਜੇ ਤੁਸੀਂ ਬੱਚਿਆਂ ਨੂੰ ਸਪੋਰਟ ਕਰੋਗੇ ਤਾਂ ਹੋਰ ਉਹ ਵਧੀਆ ਕਰੂਗੇ ਆਪਣੀ ਫੀਲਡ 'ਚ।
Thank you.
Thank you.